ਜਿੰਨੇ ਵੀ ਮਿੱਤਰ ਪਿਆਰੇ ਅੱਜ ਦੀ ਇਸ ਵੀਡੀਓ ਦੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸ਼ੁਕਰਾਨੇ ਆ ਤੁਹਾਡੇ ਕਿ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ। ਨਾਲ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਉਮੀਦ ਕਰਾਂਗਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਤੁਸੀਂ ਕਿਸੇ ਕਾਰਨਾਂ ਕਰਕੇ ਉਦਾਸੀ ਦੇ ਵਿੱਚ ਆ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਸੱਚੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ। ਗੱਲ ਚੜ੍ਹਦੀ ਕਲਾ ਦੀ ਅੱਜ ਕਰਨੀ ਆ। ਚੜ੍ਹਦੀ ਕਲਾ ਹੁੰਦੀ ਕੀ ਹੈ ਤੇ ਉਦਾਸੀ ਹੁੰਦੀ ਕੀ ਹੈ? ਮੈਨੂੰ ਯਾਦ ਹੈ ਕਿ ਜਦੋਂ ਬਾਪੂ ਹੁਣੀ ਗੱਲਾਂ ਕਰਦੇ ਹੁੰਦੇ ਤੇ ਬਾਪੂ ਹੁਣਿਆਂ ਨੇ ਦੱਸਣਾ ਕਿ ਪੁਰਾਣੇ ਟਾਈਮ 'ਚ ਐਵੇਂ ਹੁੰਦਾ ਸੀ, ਜੇ ਕਿਸੇ ਦੀ ਹਾੜੀ ਵੱਢਣ ਕੰਨੀਓਂ ਲੇਟ ਹੋ ਜਾਂਦੀ ਤਾਂ ਗੁਆਂਢੀ ਨੇ ਜੇ ਪਹਿਲਾਂ ਵੱਢ ਲੈਣੀ ਤਾਂ ਉਹਦੇ ਨਾਲ ਲੱਗ ਜਾਣਾ ਵੀ ਚਲੋ ਗੁਆਂਢੀਆਂ ਦੀ ਜਿਹੜੀ ਹਾੜੀ ਆ ਉਹ ਵੀ ਟਾਈਮ ਨਾਲ ਵੱਢੀ ਜਾਵੇ। ਫਿਰ ਕਣਕ ਇਕੱਠੀ ਕਰਨਾ ਉਹ ਵੀ ਐਵੇਂ ਹੁੰਦਾ। ਤੇ ਉਦੋਂ ਗੱਲਾਂ ਇਹ ਹੁੰਦੀਆਂ ਸੀ ਕਿ ਭਾਈ ਸਾਰਿਆਂ ਦੇ ਦਾਣੇ ਨੇ ਨਾ ਜਿਹੜੇ ਉਹ ਟਾਈਮ ਨਾਲ ਘਰੇ ਆ ਜਾਣ, ਸਾਰਿਆਂ ਦੇ ਦਾਣੇ ਸੰਭਲ ਜਾਣ। ਗੱਲ ਤਾਂ ਇਹ ਹੈ ਕਿ ਇੱਕ ਵਾਰੀ ਗੱਲ ਇਹ ਵੀ ਹੁੰਦੀ ਹੈ ਪਿੰਡ 'ਚ ਕਿ ਪਿੰਡ ਦਾ ਕੋਈ ਬੰਦਾ ਸੀ, ਸਭ ਤੋਂ ਪਹਿਲਾਂ ਉਹਨੇ ਦਾਣੇ ਜਿਹੜੇ ਸੀ ਉਹ ਇਕੱਠੇ ਕੀਤੇ, ਆਪਦੀ ਜਿਹੜੀ ਸੁਭਾਅ ਸੀ ਉਹਦੇ 'ਚ ਰੱਖੇ ਤੇ ਉਹਨੇ ਸੱਥ ਦੇ ਵਿੱਚ ਕਿਹਾ, ਉਹ ਕਹਿੰਦਾ ਦੇਖੋ ਜੀ ਮੀਂਹ ਆਉਣ ਗੜੇ ਆਉਣ ਤੇ ਜੋ ਕੁਛ ਮਰਜ਼ੀ ਹੋਵੇ ਆਪਾਂ ਤਾਂ ਦਾਣੇ ਆਪਣੇ ਘਰੇ ਸੱਟ ਲਏ। ਫਿਰ ਗੱਲ ਕਹਿੰਦੇ ਇਹ ਹੋਈ ਵੀ ਇੰਨਾ ਤੇਜ਼ ਮੀਂਹ ਆਇਆ ਤੇ ਜਿਹੜੀਆਂ ਵੀਹਾਂ ਸੀ ਉਹ ਇੰਨੀਆਂ ਭਰ ਗਈਆਂ ਤੇ ਉਹਨਾਂ ਦੀ ਸੁਭਾਅ ਦੀ ਜਿਹੜੀ ਕੱਚੀ ਕੰਧ ਸੀ ਉਹ ਡਿੱਗੀ ਤੇ ਇੱਕ ਦਰਵਾਜ਼ੇ ਦੇ ਰਾਹੀਂ ਪਾਣੀ ਹੋ ਕੇ ਉਸ ਕੰਧ ਡਿੱਗੀ ਕੰਧ ਦੇ ਵਿੱਚ ਦੀ ਨਿਕਲਿਆ ਤੇ ਸਾਰੇ ਸੋਲਿਆਂ ਦੇ ਦਾਣੇ ਸੀ ਜਿਹੜੇ ਉਹ ਛੱਪੜ ਦੇ ਵਿੱਚ ਗਏ। ਜਾਣੀ ਕਿ ਦੇਣਾ ਵੀ ਉਹਨੇ ਹੁੰਦਾ ਤੇ ਖੋਹਣਾ ਵੀ ਉਹਨੇ ਹੁੰਦਾ। ਉਸ ਦਾਤੇ ਦੇ ਉਹਦੀ ਰਜ਼ਾ ਕਮਾਲ ਹੈ, ਉਹਨੇ ਕੀ ਸੋਚਣਾ। ਪੁਰਾਣੇ ਟਾਈਮਾਂ 'ਚ ਬਹੁਤ ਘੱਟ ਲੋਕ ਹੁੰਦੇ ਸੀ ਐਵੇਂ ਦੇ ਜਿਹੜੇ ਐਵੇਂ ਦੀਆਂ ਗੱਲਾਂ ਕਰਦੇ ਸੀ। ਪੁਰਾਣੇ ਟਾਈਮ 'ਚ ਤਾਂ ਇਹੀ ਹੁੰਦਾ ਸੀ ਕਿ ਆਂਢੀ ਗੁਆਂਢੀ ਦੇ ਨਾਲ ਹੱਥ ਵਟਾਇਆ ਜਾਂਦਾ ਸੀ, ਜਾਣੀ ਕਿ ਲੱਤਾਂ ਖਿੱਚਣ ਵਾਲਾ ਕੰਮ ਸੀ ਜਿਹੜਾ ਇਹ ਬਹੁਤ ਘੱਟ ਸੀ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਯਾਰ ਇਹ ਗੱਲ ਦਾ ਚੜ੍ਹਦੀ ਕਲਾ ਨਾਲ ਕੀ ਮਸਲਾ। ਮੈਂ ਤੁਹਾਨੂੰ ਉਸੇ ਗੱਲ 'ਤੇ ਲਿਆਉਣਾ। ਜਿੰਨਾ ਕੁ ਮੈਂ ਹੁਣ ਦੇਖਦਾ, ਖੁਦ ਵੀ ਜਿਹੜਾ ਹੈਗਾ ਚੈਨਲਾਂ ਦੇ ਵਿੱਚ ਕੰਮ ਕਰਦੇ ਹਾਂ, ਲੋਕਾਂ ਦੇ ਨਾਲ ਮਿਲਦੇ ਹਾਂ, ਬਹੁਤ ਸਾਰੇ ਇੰਟਰਵਿਊ ਆ ਰਹੇ ਨੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹਿਣ ਦੇ ਆ ਤਰੀਕੇ, ਜਾਂ ਬਹੁਤ ਸਾਰੀਆਂ ਕਿਤਾਬਾਂ ਨੇ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਕਿਵੇਂ ਆ। ਤੇ ਗੱਲ ਇਹ ਵੀ ਹੁੰਦੀ ਹੈ ਕਿ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਤੁਸੀਂ ਸਿਰਫ ਤੇ ਸਿਰਫ ਚੜ੍ਹਦੀ ਕਲਾ ਵਾਲੇ ਬੰਦਿਆਂ ਨਾਲ ਰਹੋ, ਫਿਰ ਵੀ ਤੁਸੀਂ ਠੀਕ ਰਹੋਗੇ। ਜਿਹੜੇ ਉਦਾਸ ਬੰਦੇ ਹੁੰਦੇ ਨੇ ਉਹ ਤਾਂ ਤੁਹਾਨੂੰ ਵੀ ਉਦਾਸ ਕਰ ਦਿੰਦੇ ਨੇ। ਅਸਲ ਦੇ ਵਿੱਚ ਨਾ ਚੜ੍ਹਦੀ ਕਲਾ ਦਾ ਮਸਲਾ ਇਹ ਨਹੀਂ ਹੈਗਾ ਜਾਂ ਉਦਾਸ ਬੰਦੇ ਤੁਹਾਨੂੰ ਉਦਾਸ ਨਹੀਂ ਕਰਦੇ। ਅਸਲ ਦੇ ਵਿੱਚ ਜਿਹੜੀ ਸਾਡੀ ਸਮਝ ਆ ਉਹਦੇ 'ਚ ਬਹੁਤ ਵੱਡਾ ਫਰਕ ਪੈ ਗਿਆ। ਇਹੀ ਵੱਡਾ ਕਾਰਨ ਹੈ ਕਿ ਪੂਰੇ ਵਰਲਡ ਦੇ ਵਿੱਚ ਡਿਪਰੈਸ਼ਨ ਦੇ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਖਾਸ ਕਰਕੇ ਪੰਜਾਬ ਦੇ ਅੰਦਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ। ਜਦੋਂ ਅਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ, ਜਿਵੇਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਵਿੱਚ ਤੁਸੀਂ ਦੇਖੋਗੇ, ਹੋਰ ਬਹੁਤ ਸਾਰੀਆਂ ਜਿਹੜੀਆਂ ਸੁਸਾਇਟੀਆਂ ਨੇ ਉਹ ਬਣੀਆਂ ਹੋਈਆਂ, ਤਾਂ ਉੱਥੇ ਜਦੋਂ ਦੇਖਦੇ ਆ ਨਾ ਕਿ ਬਹੁਤ ਸਾਰੇ ਨੌਜਵਾਨ ਡਿਪਰੈਸ਼ਨ ਦੇ ਵਿੱਚ ਆ ਰਹੇ ਨੇ, ਬਹੁਤ ਸਾਰੇ ਬਜ਼ੁਰਗ ਡਿਪਰੈਸ਼ਨ ਦੇ ਵਿੱਚ ਆ ਰਹੇ ਨੇ, ਤਾਂ ਜਦੋਂ ਉਹ ਬਾਅਦ ਦੇ ਵਿੱਚੋਂ ਠੀਕ ਹੁੰਦੇ ਨੇ ਤਾਂ ਜਿਵੇਂ ਗੁਰਪ੍ਰੀਤ ਬਾਈ ਹੁਣੀ ਵੀ ਦੱਸਦੇ ਹੁੰਦੇ ਆ ਕਿ ਯਾਰ ਇਹਨਾਂ ਨੂੰ ਦਵਾਈ ਨੇ ਘੱਟ ਕੰਮ ਕੀਤਾ, ਅਸਲ ਦੇ ਵਿੱਚ ਇਹਨਾਂ ਨੂੰ ਪਿਆਰ ਦੀ ਲੋੜ ਸੀ। ਇਹ ਚਾਹੁੰਦੇ ਸੀ ਕਿ ਸਾਨੂੰ ਕੋਈ ਬੁਲਾਵੇ, ਸਾਨੂੰ ਕਹੇ ਕਿ ਬਾਈ ਤੂੰ ਠੀਕ ਹੋ ਜਾਏਗਾ। ਇਹ ਤਾਂ ਹੀ ਸੱਚੀ ਠੀਕ ਹੋਏ ਨੇ ਤੇ ਅੱਜ ਬਹੁਤ ਸਾਰੇ ਬੰਦੇ ਨੇ ਚੜ੍ਹਦੀ ਕਲਾ ਦੇ ਵਿੱਚ ਨੇ। ਮੈਂ ਵੀ ਉੱਥੇ ਸਟੋਰੀ ਕੀਤੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਦੀ। ਅਸੀਂ ਬਹੁਤ ਸਾਰੇ ਲੋਕਾਂ ਨੂੰ ਮਿਲੇ, ਉਹ ਕਹਿੰਦੇ ਜੀ ਪਹਿਲਾਂ ਇੰਨਾ ਮਾੜਾ ਹਾਲ ਸੀ ਕਿ ਸੰਗਲ ਲੱਗੇ ਹੋਏ ਸੀ, ਜਦੋਂ ਸੰਸਥਾ ਦੇ ਵਿੱਚ ਲੈ ਕੇ ਆਂਦਾ ਅੱਜ ਉਹੀ ਲੋਕ ਨੇ ਜਿਹੜੇ ਸੇਵਾ ਕਰਾਉਂਦੇ ਨੇ। ਗੱਲ ਮੋਟੀ ਜਿਹੀ ਇਹ ਹੈ ਕਿ ਬਹੁਤ ਵਾਰੀ ਬੰਦਾ ਉਦਾਸ ਹੋ ਜਾਂਦਾ ਹੈ। ਉਦਾਸੀ ਦੇ ਬਹੁਤ ਸਾਰੇ ਕਾਰਨ ਹੁੰਦੇ ਨੇ। ਕਿਸੇ ਦੇ ਰਿਸ਼ਤਿਆਂ ਦੀ ਥੁੜ ਹੁੰਦੀ ਹੈ ਤੇ ਕਈ ਬੰਦੇ ਆਰਥਿਕ ਪੱਖੋਂ ਤੰਗ ਹੁੰਦੇ ਨੇ ਤੇ ਕਈ ਹੋਰਨਾਂ ਗੱਲਾਂ ਬਾਤਾਂ ਕਰਕੇ ਵੀ ਹੁੰਦੇ ਨੇ। ਕਈ ਬੰਦੇ ਨੌਕਰੀਆਂ ਨਹੀਂ ਲੱਗ ਪਾਉਂਦੇ, ਪੜ੍ਹਾਈ ਬਹੁਤ ਕਰ ਲੈਂਦੇ ਨੇ, ਉੱਥੇ ਵੀ ਉਹ ਡਿਪਰੈਸ਼ਨ ਦੇ ਵਿੱਚ ਆਉਂਦੇ ਨੇ। ਮੈਨੂੰ ਐਂ ਲੱਗਦਾ ਹੁੰਦਾ ਕਿ ਡਿਪਰੈਸ਼ਨ ਦੇ ਵਿੱਚ ਆਉਂਦੇ ਨਹੀਂ, ਅੱਜ ਦਾ ਜਿਹੜਾ ਸਮਾਜ ਹੈ ਉਹ ਡਿਪਰੈਸ਼ਨ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਂਦਾ। ਲੈ ਕੇ ਕਿਵੇਂ ਆਉਂਦਾ? ਕਈ ਵਾਰੀ ਕੀ ਹੁੰਦਾ, ਜਿਵੇਂ ਮੈਂ ਖੁਦ ਮਹਿਸੂਸ ਕਰਦਾ ਬਹੁਤੀ ਵਾਰੀ, ਕਈ ਵਾਰੀ ਮੈਨੂੰ ਲੱਗਣਾ ਕੋਈ ਮੈਂ ਨਵੀਂ ਚੀਜ਼ ਲੈ ਕੇ ਆਂਦੀ ਆ ਹੈ ਨਾ, ਤਾਂ ਮੈਨੂੰ ਲੱਗਣਾ ਕਿ ਹੁਣ ਮੈਂ ਸਾਂਝੀ ਕਿਹਦੇ ਨਾਲ ਕਰਾਂ, ਤਾਂ ਫਿਰ ਮੇਰਾ ਸੱਚੀ ਮਨ ਉਦਾਸ ਹੋ ਜਾਂਦਾ। ਜਾਂ ਫਿਰ ਮੈਂ ਕਿਸੇ ਵਿਆਹ ਦੇ ਵਿੱਚ ਸ਼ਾਮਲ ਹੁੰਦਾ ਜਿਹੜਾ ਬਹੁਤ ਨੇੜੇ ਦੀ ਰਿਸ਼ਤੇਦਾਰੀ ਦੇ ਵਿੱਚ ਹੁੰਦਾ, ਤਾਂ ਉੱਥੇ ਵੀ ਐਵੇਂ ਮਨ ਉਦਾਸ ਹੋ ਜਾਂਦਾ ਕਿ ਯਾਰ ਮਾਤਾ ਹੁਣੀ ਹੁੰਦੇ ਤਾਂ ਇੱਥੇ ਗੱਲ ਹੋਰ ਹੋਣੀ ਸੀ। ਜਾਂ ਕਈ ਵਾਰੀ ਇਹੀ ਹੁੰਦਾ ਕਿ ਕੋਈ ਤਿਉਹਾਰ ਨੇ ਆਉਣਾ ਹੈ ਨਾ, ਉਦੋਂ ਮਹਿਸੂਸ ਹੁੰਦਾ। ਅਕਸਰ ਮੈਂ ਦੀਵਾਲੀ ਅਤੇ ਲੋਹੜੀ ਵੇਲੇ ਅਕਸਰ ਭਾਵੁਕ ਹੋ ਕੇ ਘਰੋਂ ਆਉਣਾ ਹੁੰਦਾ, ਕਿਉਂਕਿ ਜਦੋਂ ਆਪ ਦੀਵੇ ਲਾਈਦੇ ਨੇ ਹੈ ਨਾ ਬਨੇਰਿਆਂ ਦੇ ਉੱਤੇ, ਅਤੇ ਚੁੱਲ੍ਹਾ ਸੱਚੀ ਉਦਾਸ ਹੁੰਦਾ। ਚੁੱਲ੍ਹੇ 'ਚ ਤਾਂ ਅੱਗ ਤੱਕ ਨਹੀਂ ਬਲਦੀ ਹੁੰਦੀ ਅਤੇ ਬਨੇਰਿਆਂ 'ਤੇ ਲੱਗੇ ਦੀਵੇ ਵੀ ਕੀ ਕਰਨਗੇ। ਇਹ ਪਲ ਨੇ ਜਿਹੜੇ ਸਾਨੂੰ ਉਦਾਸ ਤਾਂ ਕਰਦੇ ਨੇ ਅਤੇ ਇਹ ਉਦਾਸੀ ਜਿਹੜੇ ਬੰਦੇ ਮਹਿਸੂਸ ਕਰਦੇ ਨੇ ਉਹਨਾਂ ਨਾਲ ਸਾਰੀ ਉਮਰ ਰਹਿਣੀ ਆ। ਜਿਹੜੇ ਬੰਦੇ ਦਲੀਲਾਂ ਦਿੰਦੇ ਨੇ ਕਿ ਯਾਰ ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ, ਛੱਡੋ ਉਦਾਸੀਆਂ ਨੂੰ, ਉਹਨਾਂ ਦੀ ਗੱਲ ਬਿਲਕੁਲ ਜਾਇਜ਼ ਆ, ਰਹਿਣਾ ਵੀ ਚੜ੍ਹਦੀ ਕਲਾ ਦੇ ਵਿੱਚ ਚਾਹੀਦਾ। ਪਰ ਇਹ ਕਿਵੇਂ ਹੋ ਸਕਦਾ ਕਿ ਤੁਸੀਂ ਮਾਂ ਨੂੰ ਭੁੱਲ ਜਾਓ ਜਾਂ ਮਾਂ ਦੀ ਹਾਜ਼ਰੀ ਨੂੰ ਭੁੱਲ ਜਾਓ? ਇਹ ਕਦੇ ਵੀ ਨਹੀਂ ਹੁੰਦਾ। ਅਤੇ ਇੱਕ ਇਹ ਵੀ ਗੱਲ ਹੈ ਕਿ ਕਈ ਵਾਰੀ ਕੀ ਹੁੰਦਾ, ਇੱਕ ਬੰਦਾ ਬਹੁਤ ਆਰਥਿਕ ਪੱਖੋਂ ਪਛੜਿਆ ਹੁੰਦਾ, ਉਹਦੀਆਂ ਬਹੁਤ ਮਜਬੂਰੀਆਂ ਹੁੰਦੀਆਂ, ਉਹ ਆਪਦੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦਾ ਹੁੰਦਾ, ਆਪਦੀਆਂ ਧੀਆਂ ਨੂੰ ਚੰਗੀ ਪੜ੍ਹਾਈ ਦੇਣਾ ਚਾਹੁੰਦਾ ਹੁੰਦਾ, ਜਾਂ ਫਿਰ ਬੱਚਿਆਂ ਦੇ ਵਧੀਆ ਵਿਆਹ ਕਰਨਾ ਚਾਹੁੰਦਾ ਹੁੰਦਾ ਹੈ ਨਾ, ਜਾਂ ਬੱਚਿਆਂ ਦੇ ਚੰਗੇ ਕੱਪੜੇ ਲੀੜੇ ਪਵਾਉਣਾ ਚਾਹੁੰਦਾ ਹੁੰਦਾ, ਉਹ ਨਹੀਂ ਪਵਾ ਸਕਦਾ, ਫਿਰ ਉਹ ਸੱਚੀ ਉਦਾਸ ਹੋ ਜਾਂਦਾ। ਅਤੇ ਉਹਦੀ ਉਦਾਸੀ ਨੂੰ ਤੁਸੀਂ ਇਹ ਕਿਵੇਂ ਦਲੀਲਾਂ ਦੇ ਕੇ ਕਹਿ ਦੋਗੇ ਕਿ ਇਹ ਤਾਂ ਐਵੇਂ ਉਦਾਸ ਹੁੰਦਾ ਰਹਿੰਦਾ। ਹਰ ਬੰਦਾ ਚਾਹੁੰਦਾ ਕਿ ਯਾਰ ਉਹਦਾ ਚਿਹਰਾ ਖਿੜਿਆ ਰਹੇ, ਉਹਦਾ ਚਿਹਰੇ 'ਤੇ ਨੂਰ ਹੋਵੇ, ਉਹਨੂੰ ਮਿਲਣ ਨਾਲ ਹਰ ਬੰਦਾ ਕਹੇ ਵੀ ਯਾਰ ਕਿੰਨੀ ਚੜ੍ਹਦੀ ਕਲਾ ਵਾਲਾ ਬੰਦਾ। ਪਰ ਯਾਰ ਚੜ੍ਹਦੀ ਕਲਾ ਤਾਂ ਸਮਾਜ ਨੇ ਦੇਣੀ ਹੁੰਦੀ ਹੈ ਨਾ। ਜੇ ਹੁਣ ਇੱਕ ਬੰਦਾ ਪੜ੍ਹਾਈ ਦੇ ਵਿੱਚ ਪਛੜ ਗਿਆ, ਜੇ ਹੁਣ ਅਸੀਂ ਇਹੀ ਤਾਅਨੇ ਮਾਰੀ ਜਾਵਾਂਗੇ ਕਿ ਯਾਰ ਤੂੰ ਤਾਂ ਸਾਰੀ ਉਮਰ ਨੌਕਰੀ 'ਤੇ ਨਹੀਂ ਲੱਗ ਸਕਿਆ, ਫਲਾਨਿਆਂ ਦਾ ਮੁੰਡਾ ਲੱਗ ਗਿਆ, ਫਲਾਨਿਆਂ ਨੇ ਉਹ ਕਰ ਲਿਆ, ਫਲਾਨਿਆਂ ਨੇ ਉਹ, ਫਿਰ ਤਾਂ ਬੰਦਾ ਉਦਾਸ ਹੀ ਹੋਣਾ। ਗੱਲ ਤਾਂ ਉੱਥੇ ਇੰਨੀ ਕੁ ਵੀ ਕਹੀ ਜਾ ਸਕਦੀ ਹੈ ਨਾ ਬੰਦੇ ਨੂੰ ਵੀ ਯਾਰ ਕੋਈ ਗੱਲ ਨਹੀਂ, ਅੱਗੇ ਬਾਪੂ ਹੁਣੇ ਕਿਹੜਾ ਪੜ੍ਹੇ ਲਿਖੇ ਸੀ, ਉਹਨਾਂ ਨੇ ਵੀ ਜ਼ਿੰਦਗੀ ਕੱਢੀ, ਉਹਨਾਂ ਨੇ ਵੀ ਜਾਇਦਾਦਾਂ ਬਣਾਈਆਂ, ਫਿਰ ਕੀ ਗੱਲ ਆ ਜੇ ਤੂੰ ਨਹੀਂ ਪੜ੍ਹਿਆ ਲਿਖਿਆ, ਐਡਾ ਕੋਈ ਮਸਲਾ ਨਹੀਂ। ਗੱਲ ਤਾਂ ਇਹੀ ਹੈ ਵੀ ਅਸੀਂ ਦਲੀਲਾਂ ਤਾਂ ਦਿੰਦੇ ਹਾਂ ਬਹੁਤ, ਅਸੀਂ ਬਹੁਤ ਸਾਰੀਆਂ ਕਿਤਾਬਾਂ ਦਾ ਜ਼ਿਕਰ ਕਰਦੇ ਹਾਂ, ਬਹੁਤ ਸਾਰੀਆਂ ਇੰਟਰਵਿਊਆਂ ਆਉਂਦੀਆਂ। ਮੈਂ ਕੁਛ ਕੁ ਬੰਦੇ ਤਾਂ ਇੱਥੋਂ ਤੱਕ ਦੇਖੇ ਨੇ, ਕੁਛ ਕੁ ਬੀਬੀਆਂ, ਉਹ ਆਪ ਬਹੁਤ ਉਦਾਸ ਰਹਿਣ ਵਾਲੇ ਲੋਕ ਨੇ ਅਤੇ ਦੂਜਿਆਂ ਨੂੰ ਦਲੀਲਾਂ ਅਤੇ ਮੱਤਾਂ ਦਿੰਦੇ ਨੇ ਕਿ ਯਾਰ ਉਦਾਸ ਬੰਦਿਆਂ ਕੋਲੋਂ ਦੂਰ ਰਿਹਾ ਕਰੋ, ਇਹ ਤਾਂ ਉਦਾਸ ਬੰਦਾ, ਇਹ ਤਾਂ ਮਾਹੌਲ ਹੀ ਖਰਾਬ ਕਰ ਦਿੰਦਾ। ਮੈਂ ਕਿਸੇ ਦਾ ਤਜਰਬਾ ਸਾਂਝਾ ਨਹੀਂ ਕਰਦਾ, ਕਈ ਵਾਰੀ ਮੇਰੇ ਖੁਦ ਨਾਲ ਬਹੁਤ ਹੁੰਦੀ ਆ। ਮੈਂ ਅਕਸਰ ਬਹੁਤੀ ਵਾਰੀ ਉਦਾਸ ਹੁੰਦਾ, ਬਹੁਤੀ ਵਾਰੀ ਉਦਾਸ ਹੁੰਦਾ, ਅਤੇ ਜਦੋਂ ਉਦਾਸ ਹੁੰਦਾ ਤਾਂ ਮੈਨੂੰ ਮਹਿਸੂਸ ਹੁੰਦਾ ਕਿ ਯਾਰ ਉਦਾਸ ਬੰਦੇ ਦਾ ਕੋਈ ਵੀ ਨਹੀਂ ਹੈਗਾ, ਹੈ ਨਾ। ਪਹਿਲਾਂ ਵਾਲੇ ਵੇਲਿਆਂ ਦੇ ਵਿੱਚ ਤਾਂ ਉਦਾਸ ਬੰਦਿਆਂ ਦੀ ਬਾਂਹ ਫੜਦੇ ਸੀ, ਜੇ ਕੋਈ ਚਿੰਤਾ ਦੇ ਵਿੱਚ ਹੋਣਾ ਤਾਂ ਉਹਨੂੰ ਕਹਿਣਾ ਕਿ ਯਾਰ ਕੋਈ ਗੱਲ ਨਹੀਂ, ਤੂੰ ਆਪਾਂ ਕਰਦੇ ਹਾਂ ਰਲ ਮਿਲ ਕੇ ਹੱਲ। ਅਤੇ ਹੁਣ ਅਸੀਂ ਕਹਿੰਦੇ ਹਾਂ ਯਾਰ ਇਹ ਤਾਂ ਉਦਾਸ ਬੰਦਾ, ਇਹਨੂੰ ਬੁਲਾਓ ਨਾ, ਇਹ ਤਾਂ ਮਾਹੌਲ, ਇਹ ਤਾਂ ਮੂੰਹ ਬਣਾ ਕੇ ਰੱਖਦਾ। ਇਹੋ ਜਿਹੀਆਂ ਗੱਲਾਂ ਸ਼ਾਇਦ ਮੈਨੂੰ ਲੱਗਦਾ ਜਦੋਂ ਤੁਸੀਂ ਕਰਦੇ ਹੋ ਤਾਂ ਹੋਰ ਬੰਦੇ ਨੂੰ ਉਦਾਸੀ ਦਿੰਦੇ ਹੋ। ਪਿਛਲੇ ਦਿਨਾਂ ਦੇ ਵਿੱਚ ਇੱਕ ਝਗੜਾ ਹੁੰਦਾ ਕਿਸੇ ਪਿੰਡ ਦੀ, ਉਹ ਵੀਡੀਓ ਨਸ਼ਰ ਹੁੰਦੀ ਹੈ। ਉਹਦੇ 'ਚ ਇੱਕ ਬਜ਼ੁਰਗ ਆ ਜਿਹੜਾ ਸਪਰੇਅ ਦਾ ਗੇਲਣ ਜਿਹੜਾ ਹੈਗਾ ਲੀਟਰ ਹੱਥ ਦੇ ਵਿੱਚ ਫੜਦਾ ਅਤੇ ਉਹ ਕਿੰਨੇ ਲੋਕਾਂ ਦੇ ਸਾਹਮਣੇ ਸਪਰੇਅ ਪੀਂਦਾ, ਉੱਥੇ ਵੀਡੀਓ ਬਣ ਰਹੀ ਸੀ। ਯਾਰ ਐਂ ਵੀ ਜ਼ਮਾਨਾ ਸੋਚਦਾ, ਵੀਡੀਓ ਬਣ ਰਹੀ ਆ, ਬੰਦਾ ਸਪਰੇਅ ਪੀ ਰਿਹਾ, ਉਹਦੇ 'ਚ ਬਹੁਤ ਸਾਰੀਆਂ ਬੀਬੀਆਂ ਬੋਲ ਰਹੀਆਂ, ਤੁਸੀਂ ਵੀਡੀਓ ਬਣਾਓ। ਇਸ ਤਰੀਕੇ ਦੀਆਂ ਜਿਹੜੀਆਂ ਵੀਡੀਓ ਸਾਹਮਣੇ ਆਉਂਦੀਆਂ ਜਾਂ ਫਿਰ ਇਸ ਤਰੀਕੇ ਦੀਆਂ ਖਬਰਾਂ ਜਦੋਂ ਸਾਹਮਣੇ ਆਉਂਦੀਆਂ, ਮੈਨੂੰ ਸੱਚੀ ਲੱਗਦਾ ਹੁੰਦਾ ਕਿ ਜਦੋਂ ਬਾਪੂ ਹੁਣੀ ਕਹਿੰਦੇ ਹੁੰਦੇ ਸੀ ਨਾ ਕਿ ਯਾਰ ਉਹ ਤਾਂ ਸੱਚੀ ਭਲੇ ਵੇਲੇ ਸੀ, ਉਹ ਵਾਕਈ ਹੀ ਭਲੇ ਵੇਲੇ ਸੀ, ਉਹ ਭਲੇ ਵੇਲਿਆਂ ਦੀ ਗੱਲ ਸੀ। ਉਦੋਂ ਐਂ ਨਹੀਂ ਹੁੰਦਾ ਸੀ ਕਿ ਕੋਈ ਗੁਆਂਢੀ ਨਾਲ, ਬਹੁਤ ਘੱਟ ਲੋਕ ਹੁੰਦੇ ਸੀ ਜਿਹੜੇ ਮਾੜਾ ਸੋਚਣ ਵਾਲੇ ਹੁੰਦੇ ਸੀ। ਉਦੋਂ ਸਾਰੇ ਦੇ ਸਾਰੇ ਲੋਕ ਇੱਕ ਦੂਜੇ ਦਾ ਭਲਾ ਲੋਚਦੇ ਹੁੰਦੇ ਸੀ। ਸ਼ਾਇਦ ਹੁਣ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਨਹੀਂ ਪਤਾ ਹੋਣਾ, ਤੁਸੀਂ ਸੋਚੋਗੇ ਕਿ ਮੰਗਾਂ ਵੀ ਪੈਂਦੀਆਂ ਹੁੰਦੀਆਂ ਸੀ। ਮੈਨੂੰ ਯਾਦ ਆ ਸਾਡੇ ਪਿੰਡ ਦੇ ਵਿੱਚ ਹੁਣ ਤੱਕ ਮੰਗਾਂ ਪੈਂਦੀਆਂ ਰਹੀਆਂ। ਜੇ ਕਿਸੇ ਦੇ ਮੌਤ ਹੋ ਜਾਣੀ ਤਾਂ ਸਾਰੇ ਪਿੰਡ ਦੇ ਲੋਕਾਂ ਨੇ ਬਿਨਾਂ ਪਰਿਵਾਰ ਨੂੰ ਦੱਸੇ ਸਪੀਕਰ ਦੇ ਵਿੱਚ ਬੋਲ ਦੇਣਾ ਕਿ ਫਲਾਨਿਆਂ ਦੀ ਅੱਜ ਹਾੜੀ ਵੱਢਣੀ ਆ, ਫਲਾਨਿਆਂ ਦਾ ਅੱਜ ਨਰਮਾ ਚੁਗਣਾ, ਫਲਾਨਿਆਂ ਦੀ ਆਹ ਫਸਲ ਕਰਨੀ ਆ। ਸਾਰੇ ਇਕੱਠੇ ਹੋ ਕੇ ਉਹਨਾਂ ਦੀ ਫਸਲ ਨੂੰ ਸੰਭਾਲ ਦਿੰਦੇ ਸੀ। ਫਿਰ ਇਹ ਵੀ ਹੁੰਦਾ ਜੇ ਕਿਸੇ ਰਿਸ਼ਤੇਦਾਰੀ 'ਚ ਕੋਈ ਮੌਤ ਹੋ ਗਈ, ਉੱਥੇ ਵੀ ਜਾਣਾ, ਉੱਥੇ ਕਣਕ ਵੱਢਣੀ, ਕਣਕ ਕੱਢ ਕੇ ਆਉਣੀ, ਤੂੜੀ ਸੰਭਾਲ ਦੇਣੀ। ਇਹੋ ਜਿਹੀਆਂ ਗੱਲਾਂ ਜਿਹੜੀਆਂ ਸੀ ਨਾ, ਉਹ ਸੱਚੀ ਭਲੇ ਵੇਲਿਆਂ 'ਚ ਸੀ। ਅੱਜ ਤਾਂ ਅਸੀਂ ਇੰਨੇ ਢੀਠ ਹੋ ਗਏ ਹਾਂ, ਖਬਰਾਂ ਇੱਥੋਂ ਤੱਕ ਲੱਗ ਜਾਂਦੀਆਂ ਕਿ ਗੁਆਂਢੀ ਨੇ ਕਿਸੇ ਦੀ ਜਿਹੜੀ ਕਣਕ ਸੀ ਉਹਨੂੰ ਅੱਗ ਲਾ ਦਿੱਤੀ, ਹੈ ਨਾ, ਕਿਸੇ ਦਾ ਝੋਨੇ ਦਾ ਐਂ ਨੁਕਸਾਨ ਕਰਤਾ। ਖਬਰਾਂ ਇੱਥੋਂ ਤੱਕ ਲੱਗੀਆਂ ਕਿ ਕਿਸੇ ਨੇ ਐਨ ਜਦੋਂ ਜੀਰੀ ਲਾਉਣ ਵਾਲੀ ਸੀ, ਜਿਹੜੀ ਉਹਦੀ ਫੱਕ ਹੁੰਦੀ ਆ, ਉਹਦੇ ਉੱਤੇ ਸਪਰੇਅ ਛਿੜਕ ਦਿੱਤੀ, ਜਿਹੜੀ ਕਿ ਸਾਰੀ ਦੀ ਸਾਰੀ ਜਿਹੜੀ ਫੱਕ ਸੀ ਉਹਨਾਂ ਦੀ ਖਰਾਬ ਹੋ ਗਈ। ਬਹੁਤ ਸਾਰੀਆਂ ਖਬਰਾਂ ਨਰਮੇ ਦੀਆਂ ਆਉਂਦੀਆਂ ਰਹੀਆਂ ਕਿ ਨਰਮੇ ਦੇ ਉੱਤੇ ਗਲਤ ਸਪਰੇਅ ਜਿਹੜੀ ਸੀ ਉਹ ਕਿਸੇ ਨੇ ਛਿੜਕਾਅ ਕਰਤਾ, ਉਹਨਾਂ ਦਾ ਨਰਮਾ ਖਰਾਬ ਹੋ ਗਿਆ। ਇਹ ਸਾਰੀਆਂ ਹੁਣ ਦੇ ਜ਼ਮਾਨੇ ਦੀਆਂ ਗੱਲਾਂ ਨੇ। ਮੈਂ ਇਹੀ ਕਹਿਣਾ ਹੁੰਦਾ ਕਿ ਅਸੀਂ ਮੱਤਾਂ ਦਲੀਲਾਂ ਜਿਹੜੀਆਂ ਵੀ ਦਿੰਦੇ ਹਾਂ, ਅਸੀਂ ਆਪਦੀ ਜ਼ਿੰਦਗੀ ਨੂੰ ਦੂਜੇ 'ਤੇ ਥੋੜ੍ਹਾ ਥੋਪ ਸਕਦੇ ਹਾਂ। ਹੁਣ ਇੱਕ 20 ਕਿੱਲਿਆਂ ਵਾਲਾ ਇਹ ਮੱਤ ਦੇਵੇ ਕਿ ਯਾਰ ਕੋਈ ਗੱਲ ਨਹੀਂ ਹੁੰਦੀ, ਆਉਂਦਾ ਰਹਿੰਦਾ ਸਮਾਂ ਚੰਗਾ ਮਾੜਾ, ਅਤੇ ਇਹਨੂੰ ਲੰਘਾ ਲੈਣਾ ਚਾਹੀਦਾ। ਹੁਣ ਇੱਕ ਬੰਦਾ ਉਹ ਆ ਜਿਹਦੇ ਕੋਲੇ ਓਰਾ ਤੱਕ ਪੈਲੀ ਦਾ ਨਹੀਂ ਹੈਗਾ, ਉਹਨੇ ਬਹੁਤ ਸਾਰੇ ਕਾਰਜ ਕਰਨੇ ਨੇ, ਉਹਨੇ ਆਪਣੀ ਧੀ ਵੀ ਵਿਆਹੁਣੀ ਆ, ਤਾਂ ਉਹਦਾ ਅਤੇ ਉਹਦਾ ਫਰਕ ਤਾਂ ਰਹੂਗਾ ਨਾ। ਇਹ ਹੋਣਾ ਚਾਹੀਦਾ ਕਿ ਅਸੀਂ ਜਿਹੜੇ ਲੋਕ ਉਦਾਸ ਨੇ, ਜਿਹੜੇ ਲੋਕ ਅੱਜ ਡਿਪਰੈਸ਼ਨ ਦੇ ਵੱਲ ਜਾ ਰਹੇ ਨੇ, ਉਹਨਾਂ ਨੂੰ ਅਸੀਂ ਕਦੋਂ ਮੋੜਾਂਗੇ? ਮੁੜਨਗੇ ਤਾਂ ਬਈ ਉਦੋਂ ਹੀ ਜਦੋਂ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾਵਾਂਗੇ। ਹੁਣ ਰਿਸ਼ਤਿਆਂ ਦੀ ਗੱਲ ਲਾ ਲਓ, ਬਹੁਤ ਵਾਰੀ ਹੁੰਦਾ ਹੈ। ਮੈਨੂੰ ਯਾਦ ਹੈ ਕਿ ਬਹੁਤ ਸਾਰੇ ਮੇਰੇ ਦੋਸਤ ਨੇ ਜਿਨ੍ਹਾਂ ਨੂੰ ਉਹਨਾਂ ਦੀਆਂ ਮਾਸੀਆਂ ਜਾਂ ਭੂਆ ਨੇ ਪਾਲਿਆ, ਹੈ ਨਾ, ਵੱਡੇ ਕੀਤਾ, ਚੰਗੀਆਂ ਪੜ੍ਹਾਈਆਂ ਲਿਖਾਈਆਂ ਉਹਨਾਂ ਨੂੰ ਕਰਵਾਈਆਂ। ਪਰ ਹੁਣ ਕਈ ਵਾਰੀ ਇਹ ਵੀ ਮਹਿਸੂਸ ਹੁੰਦਾ ਕਿ ਜਿਹੜੀਆਂ ਪੈਲੀਆਂ ਨੇ ਜਾਂ ਥੋੜ੍ਹੇ ਥੋੜ੍ਹੇ ਤੁਹਾਡੇ ਕੋਲੇ ਥਾਂ ਨੇ, ਜਦੋਂ ਉਹਨਾਂ ਦੇ ਉੱਤੇ ਜਿਹੜੇ ਪਰਿਵਾਰ ਦੀਆਂ ਕੁੜੀਆਂ ਹੁੰਦੀਆਂ ਨੇ, ਹੁਣ ਕਈ ਬੰਦੇ ਉਹ ਅੱਖ ਰੱਖਦੀਆਂ ਨੇ ਜਾਂ ਹੋਰ, ਤਾਂ ਜਦੋਂ ਇਹ ਵੀ ਕਮੈਂਟ ਕਰਦੇ ਨੇ ਬਹੁਤ ਸਾਰੇ ਬੰਦੇ, ਕਹਿੰਦੇ ਉਹਨਾਂ ਦਾ ਵੀ ਹੱਕ ਹੁੰਦਾ। ਤੁਸੀਂ ਹੱਕ ਦੀ ਗੱਲ ਕਰਦੇ ਹੋ, ਜੇ ਹੁਣ ਇੱਕ ਕੁੜੀ 20 ਕਿੱਲਿਆਂ ਵਾਲੇ ਘਰੇ ਵਿਆਹੀ ਹੋਈ ਆ ਅਤੇ ਉਹਦਾ ਜਿਹੜਾ ਪਿੱਛੋਂ ਪਰਿਵਾਰ ਉਹਨਾਂ ਕੋਲੇ ਸਿਰਫ ਜਗ੍ਹਾ ਹੋਵੇ ਅਤੇ ਉਸ ਦੇ ਉੱਤੇ ਵੀ ਆਪਦਾ ਹੱਕ ਰੱਖਣ, ਇਹ ਕਿਹੜੀ ਦਲੀਲ ਹੋਈ ਜਾਂ ਇਹ ਕਿਹੜੇ ਹੱਕ ਦੀ ਗੱਲ ਹੋਈ? ਯਾਨੀ ਕਿ ਅਸੀਂ ਨਾ ਕੁੱਲ ਮਿਲਾ ਕੇ ਜਿਹੜਾ ਰਿਸ਼ਤੇ ਆ ਉਹ ਇੰਨੇ ਖਰਾਬ ਕਰ ਲਏ, ਅਸੀਂ ਇੱਕ ਦੂਜੇ ਨੂੰ ਸਮਝਣ ਦੀ ਬਜਾਏ ਅਸੀਂ ਤਾਨੇ ਮਿਹਣੇ ਪਤਾ ਨਹੀਂ ਕੀ ਕੀ ਮਾਰਦੇ ਰਹਿੰਦੇ ਹਾਂ। ਇਸ ਕਰਕੇ ਸਾਰਾ ਇਹ ਖਲਾਅ ਪੈਦਾ ਹੋਇਆ। ਡਿਪਰੈਸ਼ਨ ਵਰਗੀ ਜਿਹੜੀ ਬਿਮਾਰੀ ਹੈ, ਹੁਣ ਤੁਸੀਂ ਲਾ ਲਓ ਬਜ਼ੁਰਗ ਪਹਿਲਾਂ ਇਹਨੂੰ ਚਿੰਤਾ ਕਹਿੰਦੇ ਹੁੰਦੇ ਸੀ। ਚਿੰਤਾ ਦਾ ਮਤਲਬ ਇਹ ਥੋੜ੍ਹੇ ਟਾਈਮ ਦੇ ਲਈ ਹੁੰਦੀ, ਉਹ ਚਿੰਤਾ ਦਾ ਹੱਲ ਵੀ ਹੋ ਜਾਂਦਾ ਸੀ। ਹੁਣ ਡਿਪਰੈਸ਼ਨ ਵਰਗੇ ਸ਼ਬਦ ਜਿਹੜੇ ਨੇ ਉਹ ਸਾਡੇ ਬਜ਼ੁਰਗਾਂ ਦੇ ਮੂੰਹਾਂ ਦੇ ਉੱਤੇ ਵੀ ਨੇ। ਡਿਪਰੈਸ਼ਨ ਦੇ ਵਿੱਚ ਲੋਕ ਜਾ ਰਹੇ ਨੇ, ਡਿਪਰੈਸ਼ਨ ਦੇ ਵਿੱਚ ਆ ਕੇ ਖੁਦਕੁਸ਼ੀਆਂ ਕਰ ਰਹੇ ਨੇ। ਹੁਣ ਬਹੁਤ ਵਾਰੀ ਕੀ ਹੁੰਦਾ ਕਿ ਖੁਦਕੁਸ਼ੀਆਂ ਦੇ ਸਵਾਲ ਉੱਠਦੇ ਨੇ। ਬਹੁਤ ਬੰਦੇ ਮੈਂ ਕਹਿੰਦੇ ਦੇਖੇ ਨੇ ਯਾਰ ਐਡੀ ਕੀ ਗੱਲ ਹੁੰਦੀ ਆ, ਖੁਦਕੁਸ਼ੀ ਕਰਨ ਤੋਂ ਪਹਿਲਾਂ ਸਲਾਹ ਕਰ ਲੈਣੀ ਸੀ, ਐਂ ਕਰ ਲੈਣਾ ਸੀ। ਪਰ ਕੁਝ ਕੁ ਬੰਦੇ ਮੇਰੀ ਨਿਗਾਹ 'ਚ ਐਵੇਂ ਦੇ ਵੀ ਨੇ ਜਿਨ੍ਹਾਂ ਨੇ ਬਹੁਤ ਸਲਾਹਾਂ ਕੀਤੀਆਂ, ਬਹੁਤ ਉਹਨਾਂ ਨੇ ਗੱਲਾਂ ਦੱਸੀਆਂ ਕਿ ਸਾਡੀ ਇਸ ਤਰੀਕੇ ਨਾਲ ਹੱਲ ਹੋ ਸਕਦਾ। ਬਹੁਤਿਆਂ ਦੇ ਜ਼ਮੀਨਾਂ ਦੇ ਰੌਲੇ ਸੀ ਜਾਂ ਹੋਰ ਸੀ, ਪਰ ਨਹੀਂ ਸੁਣੀ ਕਿਸੇ ਨੇ, ਹੈ ਨਾ। ਅਸੀਂ ਸੱਥਰ 'ਤੇ ਬੈਠ ਕੇ ਗੱਲਾਂ ਕਰਨ ਵਾਲੇ ਲੋਕ ਬਣਦੇ ਜਾਂਦੇ ਹਾਂ। ਹੁਣ ਕਈ ਵਾਰੀ ਕੀ ਹੁੰਦਾ, ਉਹ ਕਹਿੰਦੇ ਨੇ ਨਾ ਵੀ ਯਾਰ ਸੱਥਰ 'ਤੇ ਬੈਠਣਾ ਔਖਾ ਜਾਂ ਕਿਸੇ ਦੀ ਅਰਥੀ ਨੂੰ ਮੋਢਾ ਦੇਣਾ ਔਖਾ ਹੁੰਦਾ, ਜਾਗੋ 'ਤੇ ਬੋਲੀਆਂ ਪਾ ਕੇ ਅਤੇ ਪਕੌੜੇ ਖਾ ਕੇ ਤਾਂ ਹਰੇਕ ਹੀ ਮੁੜ ਜੂਗਾ। ਯਾਨੀ ਕਿ ਡੀਜੇ 'ਤੇ ਨੱਚਣਾ ਸੌਖੀ ਗੱਲ ਆ, ਪਰ ਜਦੋਂ ਕਿਸੇ 'ਤੇ ਮੁਸੀਬਤ ਆਉਂਦੀ ਹੈ, ਕਿਸੇ 'ਤੇ ਦੁੱਖ ਆਉਂਦਾ, ਉਹਦਾ ਸਾਥ ਦੇਣਾ ਸੱਚੀ ਔਖਾ ਹੁੰਦਾ। ਇਸੇ ਕਰਕੇ ਹੀ ਹੈ ਕਿ ਜਿਹੜਾ ਸਮਾਜ ਆ, ਜਿਹੜਾ ਖਲਾਅ ਪੈਦਾ ਹੋ ਰਿਹਾ। ਫਿਰ ਅਸੀਂ ਅੱਜ ਕੱਲ੍ਹ ਰਿਸ਼ਤੇ ਨਾਤੇ ਇੰਨੇ ਵਿਗਾੜ ਲਏ ਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਉੱਥੇ ਵੀ ਕਈ ਵਾਰੀ ਇਹ ਚਰਚਾ ਹੁੰਦੀ ਹੈ ਵੀ ਕਾਂਗਰਸੀ ਜ਼ਿਆਦਾ ਹੁੰਦੇ ਨੇ, ਅਕਾਲੀ ਜ਼ਿਆਦਾ ਹੁੰਦੇ ਨੇ, ਆਮ ਆਦਮੀ ਪਾਰਟੀ ਵਾਲੇ ਜ਼ਿਆਦਾ ਹੁੰਦੇ ਨੇ। ਯਾਰ ਅਸੀਂ ਰਿਸ਼ਤਿਆਂ ਨਾਤਿਆਂ ਨੂੰ ਪਾਰਟੀਆਂ 'ਚ ਵੰਡ ਲਿਆ, ਅਸੀਂ ਰਿਸ਼ਤਿਆਂ ਨਾਤਿਆਂ ਨੂੰ ਪੈਸਿਆਂ ਦੇ ਮਸਲੇ 'ਚ ਵੰਡ ਲਿਆ। ਹੁਣ ਇਹ ਵੀ ਪਿੰਡਾਂ 'ਚ ਇਹ ਆ ਕਿ ਤੁਸੀਂ ਪਹਿਲਾਂ ਮਰਗ ਦੇ ਭੋਗ ਪੈਂਦੇ, ਕਿਸੇ ਨੂੰ ਕੋਈ ਸਪੈਸ਼ਲ ਤਾਂ ਨਹੀਂ ਕਿਹਾ ਜਾਂਦਾ ਸੀ, ਸਪੀਕਰ ਦੇ ਵਿੱਚ ਅਨਾਉਂਸਮੈਂਟ ਹੁੰਦੀ ਸੀ, ਦਿਨ ਦੱਸਿਆ ਜਾਂਦਾ ਸੀ ਕਿ ਭੋਗ ਗੁਰਦੁਆਰਾ ਸਾਹਿਬ ਦੇ ਵਿੱਚ ਪਊਗਾ ਜਾਂ ਘਰ ਦੇ ਵਿੱਚ ਪਾਇਆ ਜਾਊ, ਸਾਰੇ ਲੋਕ ਪਿੰਡ ਦੇ ਆਉਂਦੇ ਸੀ। ਪਰ ਹੁਣ ਇਹ ਵੀ ਰਿਵਾਜ ਚੱਲਿਆ ਪੰਜਾਬ ਦੇ ਪਿੰਡਾਂ 'ਚ ਕਿ ਮਰਗ ਦੇ ਭੋਗ ਨੂੰ ਵੀ ਕਹਿਣ ਜਾਂਦੇ ਆ। ਫਿਰ ਸਹਿਜ ਪਾਠ ਦੇ ਭੋਗ ਹੁੰਦੇ, ਉੱਥੇ ਵੀ ਲੋਕ ਸਪੀਕਰ ਦੇ ਵਿੱਚ ਬੋਲਦੇ। ਅਤੇ ਅੱਜ ਕੱਲ੍ਹ ਤਾਂ ਅਸੀਂ ਉੱਥੇ ਵੀ ਸਾਰਿਆਂ ਨੂੰ ਘਰੋਂ ਘਰੀ ਕਹਿ ਕੇ ਆਵਾਂਗੇ ਤਾਂ ਆਉਣਗੇ, ਨਹੀਂ ਨਹੀਂ ਆਉਂਦੇ। ਇਹ ਸਾਡੇ ਟੁੱਟਦੇ ਰਿਸ਼ਤੇ ਅਤੇ ਸਾਡੀ ਸਮਾਜਿਕ ਹਾਲਤ ਹੈ ਜਿਹੜੀ ਦਿਨੋਂ ਦਿਨ ਪਤਲੀ ਹੋਣ ਦੀ ਨਿਸ਼ਾਨੀ ਹੈ। ਇਹ ਕੋਈ ਇਹ ਨਹੀਂ ਹੈਗਾ ਕਿ ਅਸੀਂ ਇੱਕ ਕਾਰਡ ਦਿੱਤਾ, ਕਾਰਡ ਦੇ ਜ਼ਰੀਏ ਤੁਹਾਡੇ ਸਹਿਜ ਪਾਠ 'ਤੇ ਵੀ ਆ ਰਿਹਾ ਕੋਈ ਮਸਲਾ ਇਹ ਨਹੀਂ ਹੈਗਾ, ਇਹਦੇ 'ਚ ਟੌਰ ਨਹੀਂ ਹੈਗੀ ਜਾਂ ਇਹ ਬਹੁਤ ਤੁਸੀਂ ਐਡਵਾਂਸ ਲੈਵਲ ਦੀ ਸੋਚ ਨਹੀਂ ਰੱਖਦੇ। ਇਹ ਤਾਂ ਸਾਰਾ ਰਿਸ਼ਤਿਆਂ ਦੇ ਵਿੱਚ ਖਲਾਅ ਜਿਹੜਾ ਪੈਦਾ ਹੋਇਆ ਉਹੀ ਹੈ। ਹੁਣ ਪਹਿਲਾਂ ਦੇ ਸਮਿਆਂ ਦੇ ਵਿੱਚ ਹੁੰਦਾ ਸੀ ਕਿ ਕਿੰਨੀਆਂ ਦੂਰ ਤੱਕ ਦੀਆਂ ਰਿਸ਼ਤੇਦਾਰੀਆਂ 'ਚ ਲੋਕੀ ਵਰਤਦੇ, ਪਰ ਅੱਜ ਤਾਂ ਅਸੀਂ ਇੰਨੇ ਉਹ ਹੋ ਗਏ ਹਾਂ ਕਿ ਬਹੁਤੀ ਥਾਵਾਂ 'ਤੇ ਤਾਂ ਇਹ ਹੁੰਦਾ ਕਿ ਜਦੋਂ ਮੇਰੇ ਨਾਲ ਵੀ ਐਵੇਂ ਹੋਇਆ ਹੈ ਨਾ, ਵੀ ਜਦੋਂ ਮੇਰੀ ਮਾਤਾ ਦੀ ਮੌਤ ਹੋਈ ਤਾਂ ਸੱਚੀ ਸਾਡੇ ਬਹੁਤ ਸਾਰੇ ਰਿਸ਼ਤੇ ਟੁੱਟੇ। ਉਹਨਾਂ ਨੂੰ ਸ਼ਾਇਦ ਇਹ ਮਹਿਸੂਸ ਹੋਣ ਲੱਗਿਆ ਕਿ ਯਾਰ ਹੁਣ ਇਹਨਾਂ ਕੋਲੇ ਕੀ ਜਾਣਾ, ਇਹ ਸਵਾਲ ਪਾਉਣਗੇ। ਮਾਤਾ ਦੀ ਡੈਥ ਤੋਂ ਬਾਅਦ ਹੁਣ ਤੱਕ ਸਾਨੂੰ ਇਹ ਮਹਿਸੂਸ ਨਹੀਂ ਕਰਵਾਇਆ ਕਿਸੇ ਨੇ ਕਿ ਅਸੀਂ ਤੁਹਾਡੇ ਹੈਗੇ ਹਾਂ, ਹੈ ਨਾ। ਗੁਆਂਢ ਆਂਢ ਦੀਆਂ ਚਾਚੀਆਂ ਤਾਈਆਂ, ਸਾਡੀ ਜਿਵੇਂ ਤਾਈ ਆ, ਉਹਨੇ ਸਾਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਤੁਹਾਡੀ ਮਾਂ ਮਰੀ ਆ। ਜਿਵੇਂ ਲਓ ਰਿਸ਼ਤੇਦਾਰੀਆਂ 'ਚ ਉਵੇਂ ਦਾ ਕੁਛ ਨਾ ਰਿਹਾ। ਯਾਨੀ ਕਿ ਅਸੀਂ ਨਾ ਜਿਹੜੀਆਂ ਗੱਲਾਂ ਬਾਤਾਂ ਤਾਂ ਕਰਦੇ ਹਾਂ ਬਹੁਤ ਉੱਚੀਆਂ, ਜਾਂ ਫਿਰ ਅਸੀਂ ਬਹੁਤ ਕਹਿੰਦੇ ਹਾਂ ਜੀ ਅਸੀਂ ਬੜੇ ਕਮਾਲ ਦੇ ਲੋਕ ਹਾਂ, ਅਸਲ ਕਮਾਲ ਕਮਾਲ ਦੇ ਕੁਛ ਨਹੀਂ ਹੈਗੇ। ਸਾਡੇ ਅੰਦਰ ਖਲਾਅ ਪੈਦਾ ਹੋਣ ਲੱਗ ਗਿਆ, ਸਾਡੇ ਰਿਸ਼ਤੇ ਕਮਜ਼ੋਰ ਹੋਣ ਲੱਗ ਗਏ। ਡਿਪਰੈਸ਼ਨ ਵਰਗੀ ਬਿਮਾਰੀ ਹੈ ਜਿਹੜੀ ਉਹ ਪੰਜਾਬ ਦੇ ਹਰ ਘਰ ਦੇ ਵਿੱਚ ਆਪਣੇ ਜਿਹੜੀ ਪੈਰ ਆ ਉਹ ਪਸਾਰ ਰਹੀ ਆ। ਵੈਸੇ ਤਾਂ ਜਿਹੜਾ ਡਿਪਰੈਸ਼ਨ ਆ ਇਹ ਪੂਰੇ ਵਰਲਡ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਫੈਲ ਰਿਹਾ। ਵੈਸੇ ਪੰਜਾਬ ਵਰਗੇ ਖਿੱਤੇ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕ ਤਾਂ ਇੱਕ ਦੂਜੇ ਨੂੰ ਸੰਭਾਲਣ ਵਾਲੇ ਲੋਕ ਨੇ, ਇੱਕ ਦੂਜੇ ਨੂੰ ਦਿਲਾਸਾ ਦੇਣ ਵਾਲੇ ਲੋਕ ਨੇ, ਪਰ ਇਹ ਪੰਜਾਬ 'ਚ ਹੁਣ ਨਹੀਂ ਰਿਹਾ। ਇਸ ਕਰਕੇ ਵੀ ਅਸੀਂ ਰਿਸ਼ਤਿਆਂ ਨੂੰ ਸੰਭਾਲ ਲਈਏ। ਹੋਰ ਜਿਹੜੀਆਂ ਅਸੀਂ ਮੱਤਾਂ ਦਿੰਦੇ ਹਾਂ ਕਿ ਯਾਰ ਉਦਾਸ ਬੰਦਿਆਂ ਨਾਲ ਰਿਹਾ ਨਾ ਕਰੋ, ਅਸੀਂ ਉਦਾਸ ਬੰਦਿਆਂ ਨਾਲ ਤੁਰੀਏ, ਉਦਾਸ ਬੰਦਿਆਂ ਨੂੰ ਕਹੀਏ ਕਿ ਯਾਰ ਮੈਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਤੂੰ ਵੀ ਮੇਰੇ ਵਾਂਗੂ ਚੜ੍ਹਦੀ ਕਲਾ ਦੇ ਵਿੱਚ ਰਹਿ, ਜੇ ਕੋਈ ਗੱਲ ਆ ਮੈਨੂੰ ਖੁੱਲ੍ਹ ਕੇ ਦੱਸ। ਅਤੇ ਅਸੀਂ ਜੇ ਖੁੱਲ੍ਹ ਕੇ ਦੱਸ ਵੀ ਦਿੰਦੇ ਹਾਂ ਕਿਸੇ ਨੂੰ, ਫਿਰ 5 ਕੁ ਦਿਨ ਤਾਂ ਅਸਰ ਹੁੰਦਾ ਗੱਲ ਦਾ, ਅਤੇ ਛੇਵੇਂ ਦਿਨ ਸਾਨੂੰ ਤਾਨੇ ਮਿਹਣੇ ਵੱਜਣੇ ਸ਼ੁਰੂ ਹੋ ਜਾਂਦੇ ਆ। ਫਿਰ ਉਹਦੀ ਇੱਕ ਕਮੀ ਹੈ ਜਿਹੜੀ ਉਹ ਉਜਾਗਰ ਹੁੰਦੀ ਆ ਉਹਨਾਂ ਸਾਹਮਣੇ, ਉਹ ਕਮੀ ਦਾ ਫਾਇਦਾ ਜਿਹੜਾ ਉਹ ਲੋਕੀ ਉਠਾਉਂਦੇ ਨੇ। ਇਸੇ ਕਰਕੇ ਵੀ ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨਾ ਮੈਂ ਤੁਹਾਡੇ ਨਾਲ ਕੀਤੀਆਂ, ਕੋਈ ਮੈਂ ਲਿਖਿਆ ਨਹੀਂ ਹੋਇਆ ਹੈ ਨਾ, ਇਹ ਮੇਰੇ ਮਤਲਬ ਦਿਲ ਦੇ ਬਲਬਲੇ ਸੀ ਜਿਹੜੇ ਮੈਂ ਤੁਹਾਡੇ ਨਾਲ ਅੱਜ ਸਾਂਝੇ ਕੀਤੇ। ਅਤੇ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਲੱਗੀਆਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਬਾਕੀ ਤੁਸੀਂ ਸੱਚੀ ਐਵੇਂ ਸੋਚਦੇ ਹੋ ਵੀ ਜਿਵੇਂ ਮੈਂ ਗੱਲਾਂ ਬਾਤਾਂ ਕੀਤੀਆਂ, ਅਤੇ ਇਸ ਚੈਨਲ ਦੇ ਜ਼ਰੀਏ ਮੈਂ ਤੁਹਾਡੇ ਨਾਲ ਕੁਛ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗਾ, ਅਤੇ ਤੁਸੀਂ ਵੀਡੀਓ ਦੇ ਨਾਲ ਜੁੜਦੇ ਰਹੋ, ਚੈਨਲ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਅਤੇ ਨਾਲੇ ਉਹ ਕਮੈਂਟ ਵਾਲੀ ਗੱਲਬਾਤ ਜ਼ਰੂਰ ਕਰਿਓ, ਤੁਹਾਡੀ ਰਾਏ ਕੀ ਆ। ਜੇ ਤੁਹਾਨੂੰ ਲੱਗਦਾ ਕਿ ਮੇਰੀਆਂ ਗੱਲਾਂ ਕੋਈ ਬਹੁਤੀਆਂ ਚੰਗੀਆਂ ਨਹੀਂ ਤਾਂ ਤੁਸੀਂ ਤਾਂ ਵੀ ਕਮੈਂਟ ਕਰਿਓ, ਤੁਹਾਡੇ ਤਾਂ ਵੀ ਕਮੈਂਟ ਨੂੰ ਪੜ੍ਹਿਆ ਜਾਊਗਾ। ਹੁਣ ਆਗਿਆ ਦਿਓ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।